ਸਣੀ ਐਨੋ, ਆਗਮਜੋਤ ਰੰਚਨ, ਗੁਰਸੇਵ ਕੌਲਖ, ਕੱਦੂ ਆਥਣ, ਰਾਜੂ ਸਰੌਦ, ਗੋਪੀ ਸੰਗਾਲੀ, ਕੁਲਦੀਪ ਮੁਹੰਮਦਗੜ੍ਹ, ਸਾਹਿਲ ਭੂਦਨ, ਕਿੰਦੀ ਇਟਲੀ, ਸੁੱਖਾ ਭਿੰਡਰ, ਵਰਿੰਦਰ ਘੋੜੇਨਾਬ, ਦੀਪ ਭੈਣੀ, ਜੋਤੀ ਮਹੇਰਨਾ, ਕਾਲਾ ਬਦੇਸਾ, ਬੱਬੂ ਦੋਗਾ। ਠੀਕ ਆ ਬਾਈ, ਛੱਡ ਦੋ।
ਚੱਕ ਲਈ ਜੀ।
ਹਾਂ।
ਆ ਜਾ ਓਏ।
ਪਾਣੀ ਲੱਗਿਆ।
ਨਾ, ਇੱਕ ਇੱਕ ਬੰਦਾ ਹੀ ਲੈ ਕੇ। ਤੈਨੂੰ ਕਹਿੰਦੇ ਬਿਆਨ ਕਿੱਥੇ ਆ?
ਸਤਿ ਸ੍ਰੀ ਅਕਾਲ ਵੀਰੇ ਰਾਮ।
ਸਤਿ ਸ੍ਰੀ ਅਕਾਲ।
ਕਿਹੋ ਜਿਹਾ ਵੀਰੇ ਬੱਚਾ ਆਪਣਾ?
ਬੱਚਾ ਸਾਖ ਆ ਵੀਰੇ।
ਠੀਕ ਹੈ, ਠੀਕ ਹੈ। ਕਿਹਨੇ ਸਾਂਭਿਆ ਵੀਰੇ?
ਇਹ ਆਪੇ ਹੀ ਸਾਂਭਿਆ ਵੀਰੇ।
ਠੀਕ ਹੈ, ਠੀਕ ਹੈ ਬਾਈ। ਕਿਹਦੇ ਨਾਮ ਤੇ ਹੈ ਬੱਚਾ?
ਇਹ ਕੱਦੂ ਹਾਸਮ ਦੇ ਨਾਮ ਤੇ।
ਠੀਕ ਹੈ, ਠੀਕ ਹੈ। ਕੱਲ ਫਿਰ ਕਿੰਨੇ ਕੁ ਵਜੇ ਫੜ ਲਿਆ ਸੀ ਵੀਰੇ?
ਇਹ 6:45 ਵਜੇ ਬੈਠੇ।
ਠੀਕ ਹੈ, ਠੀਕ ਹੈ। ਚਲੋ ਵਧੀਆ ਟਾਈਮ ਨਾਲ ਹੀ ਫੜ ਲਿਆ, ਨਹੀਂ ਤਾਂ ਰਾਤ ਇੱਥੇ ਬਹੁਤ ਔਖੇ ਹੋਏ ਆ ਮੁੰਡੇ ਕਈ।
ਹਾਂ।
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਕਿਹੜਾ ਪਿੰਡ ਆ ਵੀਰੇ?
ਵਜੀਦਪੁਰ ਬਧੇਸਾ ਵੀਰੇ।
ਵਜੀਦਪੁਰ ਬਧੇਸਾ। ਬੱਚਾ ਦਿਖਾ ਦਈਏ ਪਹਿਲਾਂ ਬਾਈਆਂ ਦਾ। ਕਿਹਨੇ ਮੋੜਿਆ ਵੀਰੇ ਇਹ ਬੱਚਾ?
ਮੇਰੇ ਭਰਾ ਨੇ, ਬੱਗੜ ਬਧੇਸੇ ਨੇ ਵੀਰੇ।
ਬੱਗੜ ਬਧੇਸੇ, ਠੀਕ ਹੈ, ਠੀਕ ਹੈ ਵੀਰੇ। ਕਦੋਂ ਕੁ ਫੜ ਲਿਆ ਸੀ ਕੱਲ ਇਹ ਬੱਚਾ?
6:30 ਵਜੇ ਬਹਿ ਗਿਆ ਸੀ ਵੀਰੇ।
ਠੀਕ ਹੈ, ਛਤਰੀ ਚੜ ਗਈ ਬਾਈ, ਇਹ ਸਾਈਡ ਤੋਂ ਫੜਿਆ?
ਛਤਰੀ ਤੇ, ਛਤਰੀ।
ਬਾਈ ਸਾਈਡ ਤੇ ਬਹਿ ਜਾਵੇ, ਏਦਾਂ ਕੋਈ ਚੱਕਰ ਤਾਂ ਨਹੀਂ ਹੁੰਦਾ ਜੀ ਇਹ?
ਰਾਤ ਨੂੰ ਕੋਈ ਚੱਕਰ ਨਹੀਂ ਯਾਰ।
ਵੀ ਦਿਨੇ ਦਿਨੇ ਹੁੰਦਾ। ਵੀ ਫਿਰ ਦੂਜੇ ਦਿਨ ਚੱਸ ਕਰਨ ਲੱਗ ਜਾਂਦਾ ਬਾਈ ਉੱਥੇ ਦੀ?
ਕੋਈ ਏਦਾਂ ਨਹੀਂ ਹੁੰਦਾ, ਜਿਹਨੇ ਚੱਸ ਕਰਨੀ ਉਹਨੇ ਕਰੀ ਜਾਣੀ ਆ ਫਿਰ।
ਠੀਕ ਹੈ, ਠੀਕ ਹੈ ਬਾਈ। ਕਿਹੜਾ ਪਿੰਡ ਆ ਵੀਰੇ? ਦੁਗਨੀ ਆ ਬਾਈ। ਠੀਕ ਹੈ। ਕੀ ਨਾਮ ਤੇ ਵੀਰੇ ਇਹ ਕਬੂਤਰ?
ਇਹ ਗੋਪੀ ਸਿੰਘ ਵਾਲੀ ਦੇ ਨਾਮ ਤੇ।
ਗੋਪੀ ਸਿੰਘ ਵਾਲੀ ਦੇ ਨਾਮ ਤੇ ਆ। ਕਿਹਨੇ ਸਾਂਭਿਆ ਵੀਰੇ ਇਹ?
ਇਹ ਬਾਈ ਭੋਲਾ ਦੁਗਨੀ ਨੇ ਸਾਂਭਿਆ।
ਭੋਲਾ ਦੁਗਨੀ ਨੇ। ਠੀਕ ਹੈ, ਠੀਕ ਹੈ। ਕੱਲ ਕਿੰਨੇ ਕੁ ਵਜੇ ਫੜ ਲਿਆ ਸੀ ਵੀਰੇ ਬੱਚਾ? 6 ਕੁ ਵਜੇ ਬਹਿ ਗਿਆ ਸੀ। ਛਤਰੀ ਚੜ ਗਿਆ ਸੀ ਵੀਰੇ ਇਹ? ਠੀਕ ਹੈ, ਠੀਕ ਆ। ਸਤਿ ਸ਼੍ਰੀ ਅਕਾਲ ਵੀਰੇ ਜੋਤੀ।
ਹਾਂਜੀ, ਕੀ ਹਾਲ ਆ ਵੀਰੇ?
ਵਧੀਆ, ਵਧੀਆ। ਕਿਹੜਾ ਪਿੰਡ ਆ ਵੀਰੇ?
ਮਹੇਰਨਾ ਵੀਰੇ।
ਮਹੇਰਨਾ। ਕਿਹਨੇ ਮੋੜਿਆ ਵੀਰੇ ਇਹ ਬੱਚਾ?
ਇਹ ਹੈਰੀ ਸੱਦੋਪੁਰ ਨੇ ਵੀਰੇ।
ਹੈਰੀ ਨੇ ਸੱਦੋਪੁਰ ਵਾਲੇ ਨੇ ਹੈ।
ਹਾਂ ਜੀ।
ਠੀਕ ਹੈ, ਠੀਕ ਹੈ। ਬਦਾਮ ਕਾਹਦੇ ਖਾਤਰ ਦੇਈ ਜਾਂਦੇ ਹੋ ਬਾਈ ਇਹਨੂੰ ਸਵੇਰੇ?
ਇਹ ਬਦਾਮ ਤਾਂ ਦਿੰਦੇ ਆ ਬਾਈ, ਵੀ ਭੁੱਖ ਭੁੱਖ ਨੂੰ ਨਾ ਆਵੇ।
ਅੱਛਾ ਜੀ, ਭੁੱਖ ਨਾ ਮੰਨੇ ਦੇਣੇ ਅੱਜ।
ਹਾਂ ਜੀ ਹਾਂ।
ਬਾਕੀ ਕੱਲ ਦਾ ਜ਼ੋਰ ਵੀ ਲੱਗਿਆ ਹੋਇਆ।
ਠੀਕ ਹੈ, ਠੀਕ ਹੈ ਵੀਰੇ। ਕਿੰਨੇ ਕੁ ਵਜੇ ਫੜ ਲਿਆ ਸੀ ਇਹ ਬੱਚਾ ਵੀਰੇ ਤੁਹਾਨੇ?
ਇਹ 6:20 ਕਿਤੇ ਚੜ ਗਿਆ ਸੀ ਢੰਗ ਵੀਰੇ।
6:20 ਤੇ?
ਹਾਂ ਜੀ ਹਾਂ।
ਠੀਕ ਹੈ, ਠੀਕ ਹੈ ਵੀਰੇ। ਸਾਤਰੀ ਚੜ ਗਿਆ ਸੀ ਜਾਂ ਸਾਈਡੋਂ ਫੜਿਆ ਵੀਰੇ?
ਛਤਰੀ ਤੇ ਚੜ ਗਿਆ ਜੀ ਉਹ।
ਠੀਕ। ਇਹ ਜਿਹੜਾ ਵੀਰੇ ਸਾਈਡ ਸੂਟ ਤੇ ਬਹਿ ਜਾਂਦਾ, ਉਹਦਾ ਕੋਈ ਚੱਕਰ ਤਾਂ ਨਹੀਂ ਹੁੰਦਾ?
ਚੱਕਰ ਪੈਂਦਾ ਵੀਰੇ, ਪੈਰਾਂ ਦਾ ਗੰਦਾ ਹੋ ਜਾਂਦਾ ਫਿਰ, ਸੁੱਟ ਜਾਂਦੇ ਨੇ ਪੈਰ।
ਠੀਕ ਹੈ।
ਨਹੀਂ ਲਾਉਂਦਾ ਐਂਡ ਵਾਲੇ ਟਾਈਮ 'ਚ ਫਿਰ।
ਵੀ ਦੂਸਰ ਚ ਦੂਏ ਦਿਨ ਜ਼ੋਰ ਨਹੀਂ ਲਾਉਂਦਾ।
ਹਾਂ ਹਾਂ ਵੀਰੇ।
ਠੀਕ ਹੈ, ਠੀਕ ਹੈ, ਠੀਕ ਹੈ ਬਾਈ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਵੀਰੇ।
ਕੀ ਨਾਮ ਤੇ ਵੀਰੇ ਬੱਚਾ ਇਹ ਆਪਣਾ?
ਇਹ ਸਾਹਿਲ ਭੂਦਨ ਦੇ ਬਾਈ।
ਸਾਹਿਲ ਠੀਕ ਹੈ, ਠੀਕ ਹੈ।
ਭੂਦਨ।
ਕਿਹਨੇ ਮੋੜਿਆ ਵੀਰੇ ਇਹ ਬੱਚਾ?
ਇਹ ਸਾਹਿਲ ਭੂਦਨ ਨੇ ਮੋੜਿਆ ਬਾਈ।
ਸਾਹਿਲ ਭੂਦਨ ਨੇ ਆਪ ਹੀ ਮੋੜਿਆ ਵੀਰੇ?
ਹਾਂ ਹਾਂ, ਆਪ ਹੀ ਮੋੜਿਆ ਬਾਈ।
ਠੀਕ ਹੈ, ਠੀਕ ਹੈ। ਕਿੰਨੇ ਕੁ ਵਜੇ ਫੜ ਲਿਆ ਸੀ ਵੀਰੇ ਕੱਲ ਇਹ ਬੱਚਾ?
ਇਹ ਵੀਰੇ 6 ਵਜੇ ਢੰਗ ਬਿਠਾ ਲਿਆ ਸੀ।
ਠੀਕ ਹੈ, ਠੀਕ ਹੈ ਬਾਈ। ਜੇ ਸਾਈਡ ਤੇ ਬਹਿ ਜਾ, ਉਹਦਾ ਚੱਕਰ ਹੁੰਦਾ ਜਾਂ ਨਹੀਂ?
ਨਾ ਨਾ, ਕੋਈ ਚੱਕਰ, ਛਤਰੀ ਚੜਿਆ ਬਾਈ ਬੱਚਾ ਤੇ।
ਨਹੀਂ, ਇਹ ਤਾਂ ਛਤਰੀ ਚੜ ਗਿਆ ਆਪਾਂ ਮੰਨ ਲੈਂਦੇ ਵੀ ਜੇ ਸਾਈਡ ਤੇ ਕਈ ਵਾਰ ਬਹਿ ਜਾਂਦਾ ਹੁੰਦਾ ਵੀ ਦੂਜੇ ਦਿਨ ਉਹਦਾ ਕੋਈ ਚੱਕਰ ਪੈਂਦਾ ਕਿ ਨਹੀਂ?
ਨਾ, ਪੈ ਜਾਂਦਾ ਫਰਕ ਵੀ ਦੂਏ ਦਿਨ ਚੱਸ ਲੱਗ ਜਾਂਦਾ ਕਰਨ ਜੇ ਕਈ
ਵੀ ਜਿੱਥੇ ਕੱਲ ਉਤਰਿਆ, ਪਹਿਲਾਂ ਬੈਠਿਆ ਹੋਵੇ, ਉੱਥੇ ਬੈਠਣ ਲੱਗ ਜਾਂਦਾ ਦੂਏ ਦਿਨ।
ਹਾਂ ਹਾਂ। ਫਿਰ ਚੱਸ ਲੱਗ ਜਾਂਦਾ ਬਾਈ ਕਰਨ।
ਠੀਕ ਹੈ, ਠੀਕ ਹੈ ਵੀਰੇ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਵੀਰੇ।
ਕਿਹੜਾ ਪਿੰਡ ਹੈ ਵੀਰੇ ਤੁਹਾਡਾ?
ਭੈਣੀ ਪਿੰਡ ਆ ਵੀਰੇ ਆਪਣਾ।
ਠੀਕ ਹੈ, ਠੀਕ ਆ। ਤੇ ਬੱਚਾ ਕਿਹਦੇ ਨਾਮ ਤੇ ਉੱਡਿਆ ਸੀ ਵੀਰੇ ਕੱਲ?
ਰਾਜੂ ਸਰੌਦ ਦੇ ਵੀਰੇ।
ਰਾਜੂ ਰਾਜੂ ਸਰੌਦ ਦੇ ਨਾਮ ਤੇ।
ਸਰੌਦ ਵੀਰੇ।
ਠੀਕ ਹੈ, ਠੀਕ ਹੈ ਵੀਰੇ। ਕਿਹਨੇ ਮੋੜਿਆ ਇਹ?
ਬਾਬੂ ਜੀ ਕੁੱਪ ਨੇ ਮੋੜਿਆ ਵੀਰੇ।
ਬਾਬੂ ਕੁੱਪ ਨੇ ਵੀਰੇ?
ਹਾਂ ਜੀ।
ਠੀਕ ਹੈ, ਠੀਕ ਹੈ ਬਾਈ। ਤੇ ਛਤਰੀ ਚੜ ਗਿਆ ਸੀ ਬੱਚਾ ਵੀਰੇ ਇਹ?
ਹਾਂ ਹਾਂ ਵੀਰੇ, ਢਾਂਗੀ ਚੜ ਗਿਆ।
ਠੀਕ ਹੈ, ਠੀਕ ਹੈ ਬਾਈ। ਸਾਈਡ ਤੇ ਬੈਠੇ ਤਾਂ ਕੋਈ ਚੱਕਰ ਤਾਂ ਨਹੀਂ ਹੁੰਦਾ?
ਨਾ ਨਾ ਵੀਰੇ, ਕੋਈ ਚੱਕਰ।
ਵੀ ਜਿਵੇਂ ਬੱਚਾ ਵੀ ਢਾਂਗੀਆਂ ਲੱਗ ਗਈਆਂ, ਸਾਈਡ ਤੇ ਬਹਿ ਗਿਆ।
ਨਾ ਨਾ ਵੀਰੇ, ਉੱਡਣਾ ਤਾਂ ਨਸਲ ਨੇ ਆ ਵੀਰੇ।
ਠੀਕ ਹੈ, ਵੀ ਉਹਦਾ ਕੋਈ ਚੱਕਰ ਨਹੀਂ ਹੁੰਦਾ।
ਨਾ ਨਾ ਵੀਰੇ, ਬਾਕੀ
ਕਈ ਕਹਿੰਦੇ ਵੀ ਦੂਏ ਦਿਨ ਪਹਿਲਾਂ ਬਹਿ ਜਾਂਦਾ ਆ।
ਨਹੀਂ ਨਹੀਂ, ਆਏਂ ਤਾਂ ਵੀਰੇ ਮਾੜਾ ਮੋਟਾ ਤਾਂ ਜਾਣੀ ਦੀ ਹੁੰਦਾ, ਇੰਨਾ ਨਹੀਂ ਹੁੰਦਾ ਫਿਰ ਵੀ, ਜਾਣੀ ਦੀ ਨਸਲ ਦੇ ਹਿਸਾਬ ਨਾਲ ਵੀਰੇ ਜਾਨਵਰ ਜ਼ੋਰ ਤਾਂ ਲਾਉਂਦਾ ਹੀ ਆ।
ਠੀਕ ਹੈ, ਠੀਕ ਹੈ ਵੀਰੇ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਬਾਈ।
ਕਿਹੜਾ ਪਿੰਡ ਆ ਬਾਈਆਂ ਦਾ?
ਬਾਈ ਦੁੱਗਾ।
ਦੁੱਗਾ?
ਹਾਂਜੀ ਬਾਈ।
ਠੀਕ ਹੈ, ਠੀਕ ਹੈ, ਠੀਕ ਹੈ।
ਬੱਬੂ ਦੁੱਗਾ ਵਾਲਾ।
ਬੱਬੂ ਦੁੱਗਾ। ਠੀਕ ਹੈ ਗੱਲ ਵੀਰੇ। ਕਿਹਦੇ ਘਰੋਂ ਨੇ ਵੀਰੇ ਬੱਚੇ ਇਹ?
ਫੌਜੀ ਕੁੰਨਰਾਂ ਦੇ।
ਲਾ ਵੀਰੇ। ਫੌਜੀ ਕੁੰਨਰਾਂ ਦੇ। ਠੀਕ ਹੈ, ਠੀਕ ਹੈ। ਮੋੜਿਆ ਕਿਹਨੇ ਵੀਰੇ?
ਇਹ ਬੱਬੂ ਦੁੱਗਾ ਨੇ ਬਾਈ।
ਠੀਕ ਹੈ, ਠੀਕ ਹੈ। ਬੱਬੂ ਦੁੱਗਾ। ਕੱਲ ਕਿੰਨੇ ਕੁ ਵਜੇ ਬਹਿ ਗਏ ਸੀ ਵੀਰੇ ਬੱਚੇ?
ਕੱਲ 6:30 ਵਜੇ ਬਹਿ ਗਏ ਸੀ।
ਸਾਢੇ ਸੱਤਰੀ ਚੜ ਗਿਆ ਸੀ ਬਾਈ ਜਾਂ ਸਾਈਡ ਤੋਂ ਫੜਿਆ?
ਨਹੀਂ, ਛਤਰੀ।
ਠੀਕ ਹੈ, ਠੀਕ ਹੈ।
ਕਿਵੇਂ
ਤੇ ਵੀਰੇ ਜਿਹੜਾ ਵੀ ਸਾਈਡ ਤੇ ਬਹਿ ਜਾਂਦਾ ਉਹਦਾ ਕੋਈ ਚੱਕਰ ਹੁੰਦਾ ਜਾਂ ਛਤਰੀ ਚੜਿਆ ਬਾਹਲਾ ਵਧੀਆ ਮੰਨਦੇ ਆ ਮਤਲਬ?
ਨਸਲ ਤੇ ਡਿਪੈਂਡ ਆ ਬਾਈ, ਜਿਹੜਾ ਨਸਲ ਹੈ ਉਹ ਚੁਬਾਰੇ ਤੇ ਬੈਠਾ ਵੀ ਉੱਡ ਜੂਗਾ।
ਠੀਕ ਹੈ ਜੀ।
ਬਾਕੀ ਰਿਕਵਰੀ ਹੈ, ਜੇ ਰਾਤੋਂ ਰਾਤ ਰਿਕਵਰੀ ਕਰ ਗਿਆ ਬੱਚਾ ਸਹੀ, ਤਾਂ ਉੱਡ ਜਾਂਦਾ ਬਾਈ।
ਹਾਂਜੀ, ਠੀਕ ਹੈ, ਠੀਕ।
ਸਿਹਤ ਪੱਖੋਂ ਮਾੜਾ ਤਾਂ ਚਾਹੇ ਦੀ ਛਤਰੀ ਤੇ ਬੈਠਾ, ਚਾਹੇ ਜਿੱਥੇ ਮਰਜ਼ੀ ਬੈਠਾ, ਉਹਨੇ ਨਹੀਂ ਉੱਡਣਾ।
ਠੀਕ ਹੈ, ਠੀਕ ਹੈ ਵੀਰੇ। ਠੀਕ ਹੈ, ਓਕੇ ਵੀਰੇ। ਆਉਣਾ, ਆਉਣਾ ਵੀਰੇ, ਚੱਲ।
ਹਾਰੇ ਬਾਈ ਭੜਕਾਈ ਜਾਂਦੇ ਆ, ਉੱਡਣ ਸਾਰ ਜੀ ਜਾ ਕੇ ਢਾਂਗੀ ਤੇ ਬੱਚਾ ਬਹਿ ਗਿਆ ਕਿਸੇ ਦਾ।
ਇੱਕ ਮਿੰਟ
ਟਾਈਮ ਹੋ ਗਿਆ ਬਾਈ। ਓ ਵੀਰੇ ਕਰਦੇ ਲਾ ਦੇ ਯਾਰ ਬਾਈ ਇਹਨੂੰ ਹੁਣ। ਉਹ ਬਹਿ ਲਾ ਦੇ ਯਾਰ ਇਹਨੂੰ ਬਾਈ ਥੱਲੇ ਹੁਣ। ਭਰਾਵਾ ਲਾ ਦੇ,
ਉਹਦਾ ਬਹਿ ਗਿਆ ਅਗਲੇ ਨੇ ਮੰਨਣਾ ਨਹੀਂ।
ਉਹੀ ਤਾਂ ਗੱਲ ਆ, ਜੇ ਕਿਸੇ ਮੰਨਣਾ ਕਿ ਹੈ ਹੀ ਅਗਲਾ ਕੋਈ ਸਾਡਾ ਉਹਨਾਂ ਨੇ ਖਰਾਬ ਕਰਤਾ ਯਾਰ। ਓਏ ਉੱਡ ਲਿਆ ਦੇ ਵਿੱਚ ਰੱਖਣਾ ਕੋਈ ਨਾ। ਹਾਂ ਯਾਰ ਕੀ ਗੱਲਾਂ ਨੇ ਯਾਰ ਬਾਈ।
ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਬਾਈ।
ਕੀ ਨਾਮ ਤੇ ਵੀਰੇ ਬੱਚਾ ਹੈ ਆਪਣਾ?
ਅਗਮਜੋਤ ਰੰਚਨਾ ਵੀਰੇ।
ਠੀਕ ਹੈ ਠੀਕ ਹੈ। ਪਿੰਡ ਕਿਹੜਾ ਬਾਈ ਤੁਹਾਡਾ?
ਰੰਚਨਾ ਵੀਰੇ।
ਠੀਕ ਹੈ ਜੀ। ਕਿਹਨੇ ਮੋੜਿਆ ਵੀਰੇ?
ਇਹ ਵੀਰੇ ਮੈਂ ਆਪਾਂ ਹੀ ਮੋੜੇਗਾ। ਇੱਕ ਹਾਂ, ਇੱਕ ਬੋਬੋ ਮੀਮਸ।
ਆਪ ਹੀ ਮੋੜਿਆ ਵੀਰੇ? ਠੀਕ ਹੈ ਵੀਰੇ।
ਠੀਕ ਆ।
ਉੱਡ 16 ਉੱਡ ਗਏ। 16 ਨੇ।
ਆ ਫੌਜੀ ਕੋਲ ਜ਼ਰੂਰ ਕਰ ਦਿਓ।
ਕੋਈ ਨਾ ਕਰ ਦੂੰ ਮੈਂ ਬਾਅਦ 'ਚ।
ਮੈਨੂੰ ਪਤਾ ਹੀ ਆ, ਮਾੜਾ ਇੰਨੇ ਨਾਲ ਬੰਦਾ ਖੁਸ਼ ਹੋ ਜਾਂਦਾ।
ਗੁਰਸੇਵ ਕਾਲਖਾ, ਕੱਦੂ, ਰਾਜੂ ਸਰੌਦ ਬਾਈ, ਗੋਪੀ ਸਿੰਘ ਵਾਲੀ, ਗੋਪੀ ਸਿੰਘ ਹੈਂ, ਤਾਰੀ, ਕੁਲਦੀਪ ਮੁਹੰਮਦਗੜ ਵੀਰੇ।
ਇੰਦਰਜੀਤ ਨੇ ਤੇ ਵੀਰੇ ਵੀਰਾ ਵੀਰਾ ਪਿੰਦਰ ਇੰਦਰਜੀਤ। ਨਹੀਂ ਨਹੀਂ, ਕੋਈ ਨਹੀਂ ਕਰਦੀ ਇੰਦਰਜੀਤ ਦਾ ਨਾਲ ਵੀ ਤਾਂ ਇੰਦਰਜੀਤ।
ਦੋਨਾਂ ਦੀ ਲਿਖ ਦੇਣਾ।
ਹਾਂ, ਦੋਨੇ।
ਇੰਦੀ ਇਟਲੀ ਬਾਈ,
ਬਾਬਲਾ ਖੁਰਦ ਜੱਸ ਮੰਨ।
ਸੁੱਖਾ ਭਿੰਡਰ ਵੀਰੇ,
ਆਪਣਾ ਜਵਾਕ ਇਹਦਾ ਹੈਗਾ। ਸਕੂਲ ਜੀ ਬਾਜ ਵੀਰੇ।
ਬਰਿੰਦਰ ਘੋੜੇ ਨਾਮ, ਦੀਪ ਭੈਣੀ, ਮੋਹਣੀ ਕੇਲੋਂ,
ਸਕੂਲ ਦੇ ਬਾਅਦ ਸਕੂਲ ਦੇ ਵੇਲੇ ਸਾਰੇ ਜਣੇ।
ਦੀਪ ਭੈਣੀ ਕਿਹਨੇ ਮੋੜਿਆ ਵੀਰੇ?
ਬਿੰਦਰ,
ਭੈਣੀ।
ਜੋਤੀ ਮਿਹਰਨਾ।
ਕ੍ਰਾਂਤੀ ਨੇ ਮੋੜਿਆ ਮੁੰਡਾ।
ਬਸ ਠੀਕ ਆ ਬਾਈ।
ਸਕੂਲ ਦੇ ਬਾਅਦ ਭਾਈ ਬਣ ਕੇ ਸਾਰੇ।
ਹਾਂ ਵੀਰੇ, 16 ਕਬੂਤਰਾਂ ਨੂੰ ਦੂਸਰ ਦੇ ਵਿੱਚ ਉੱਲੇ ਲੱਗ ਗਏ ਤੇ ਕਿਹਨੇ ਕਿਹਨੇ ਛੱਡਿਆ ਤੇ ਕਿਹਨੇ ਕਿਹਨੇ ਸਾਂਭਿਆ ਉਹ ਦੱਸਦਾ ਮੈਂ। ਸੁਖਮਣੀ ਆਦਮਵਾਲ ਵੀਰੇ ਜੋਮਨ ਦਲਿਆਂ ਤੇ ਹੈਪੀ ਆਦਮਵਾਲ ਨੇ ਮੋੜਿਆ। ਸਣੀ ਇਹਨੂੰ ਰਾਮ ਆਦਨ ਨੇ ਮੋੜਿਆ। ਆਗਮਜੋਤ ਰਾਂਚਨਾ, ਡਾਕਟਰ ਰਾਂਚਨਾ ਤੇ ਬੋਬੋ ਮੀਮਸਾ ਨੇ ਮੋੜਿਆ। ਗੁਰਸੇਵ ਕੌਲਖ ਕਾਲਾ ਕੁੱਪ ਨੇ ਮੋੜਿਆ। ਕੱਦੂ ਆਦਨ ਰਾਮ ਆਦਨ ਨੇ ਮੋੜਿਆ। ਰਾਜੂ ਸਰੌਦ ਬਾਬੂ ਜੀ ਕੁੱਪ ਨੇ। ਗੋਪੀ ਸੰਗਾਲੀ, ਭੋਲਾ ਦੁਗਣੀ, ਤਾਰੀ ਸੁਨਾਮ, ਕੁਲਦੀਪ ਮੁਹੰਮਦਗੜ੍ਹ, ਕਮਲ ਆਸਟ੍ਰੇਲੀਆ, ਇੰਦਰਜੀਤ ਸੰਨਾ ਨੇ ਮੋੜਿਆ ਬਈ। ਸਹਿਲ ਭੂਦਨ, ਸਹਿਲ ਭੂਦਨ ਨੇ ਮੋੜਿਆ ਬਈ। ਹਿੰਦੀ ਇਟਲੀ ਬਾਬਲਾ ਖੁਰਦ ਤੇ ਜਸ ਮੰਨਵੀ ਨੇ ਮੋੜਿਆ। ਸੁੱਖਾ ਭਿੰਡਰ, ਕਮਲ ਆਸਟ੍ਰੇਲੀਆ ਤੇ ਇੰਦਰਜੀਤ ਸੰਨਾ ਨੇ ਮੋੜਿਆ ਬਈ। ਬਰਿੰਦਰ ਘੋੜੇ ਨਾਲ ਮਾਮਣਾ ਮੋੜੋ ਨੇ। ਦੀਪ ਭੈਣੀ, ਮੋਹਣੀ ਕੇਲੋਂ ਬਿੰਦਰ ਭੈਣੀ ਨੇ ਮੋੜਿਆ ਬਈ। ਜੋਤੀ ਮਿਹਰ ਨਾਲ ਇਹਨਾਂ ਨੇ ਬਈ ਆਪ ਹੀ ਮੋੜਿਆ ਜੋਤੀ ਮਿਹਰ ਨੇ। ਕਾਲਾ ਵਿਦੇਸਾ, ਬੱਗੜ ਵਿਦੇਸਾ ਨੇ ਮੋੜਿਆ ਬਈ। ਤੇ ਬੱਬੂ ਦੁੱਗਾ, ਇਹ ਬਾਈ ਬੱਬੂ ਦੁੱਗਾ ਨਹੀਂ ਮੋੜਿਆ।
ਕਿੰਨਿਆਂ ਨੂੰ ਮੋਹਰਾਂ ਲੱਗੀਆਂ ਸੀਗੀਆਂ ਵੀਰੇ ਰਾਤ?
16 ਨੂੰ ਵੀਰੇ।
ਤੇ ਸਵੇਰੇ 16 ਦੇ ਉੱਲੇ ਲੱਗ ਗਏ।
ਹਾਂ।
20 ਚ ਦੂਸਰੇ ਰੁਪਏ ਦੀ ਚਾਰ ਕਬੂਤਰਾਂ ਨੂੰ ਮੋਹਰਾਂ ਹੀ ਲੱਗੀਆਂ ਜਾਣੀ ਕਿ।
ਹਾਂ ਵੀਰੇ, ਚਾਰ ਫੜੇ ਨਹੀਂ ਗਏ, ਬੈਠੇ ਨਹੀਂ ਰਾਤ ਯਾਰ।
ਠੀਕ ਹੈ, ਠੀਕ।
ਤੇ ਬਸ ਆਹੀ 16 ਉੱਡਿਆ।
ਠੀਕ ਆ ਬਾਈ।
ਤੇ ਅੱਜ
ਅੱਜ ਕਿੰਨੇ ਦਾ ਟਾਈਮ ਕਰਾਵਾਂਗੇ ਵੀਰੇ?
6 ਦਾ ਬਈ।
ਠੀਕ ਹੈ ਜੀ। ਕੱਲ ਨੂੰ ਫਿਰ ਤੀਸਰ ਪਵਾਵਾਂਗੇ ਜੇ ਵੱਧ ਕਬੂਤਰ ਰਹਿ ਗਏ?
ਇਹ ਪਿੰਡਾਂ ਵਾਲਿਆਂ ਤੋਂ ਦੇਖਦੇ ਆ ਵੀਰੇ।
ਕਿਵੇਂ ਹੋਇਆ ਕਰਾਂਗੇ ਆਪਾਂ ਸਲਾਹ ਕਰਕੇ ਜੀ।
ਠੀਕ ਹੈ, ਠੀਕ ਹੈ ਵੀਰੇ।
ਕਮੇਟੀ ਨਾਲ ਸਾਰੀ ਨਾਲ।
ਠੀਕ ਹੈ ਬਾਈ। ਸਤਿ ਸ਼੍ਰੀ ਅਕਾਲ ਵੀਰੇ। ਕਿਹੜਾ ਪਿੰਡ ਆ ਬਾਈਆਂ ਦਾ?
ਮੰਨਵੀਂ ਆ ਵੀਰੇ।
ਮੰਨਵੀਂ ਆ ਵੀਰੇ। ਠੀਕ ਹੈ, ਠੀਕ ਹੈ। ਕਿੰਨੇ ਇੱਕੇ ਸੀ ਬੱਚਾ ਵੀਰੇ ਆਪਣਾ?
ਇੱਕੇ ਸੀ ਵੀਰੇ।
ਠੀਕ ਹੈ। ਛੱਡ ਤੇ ਵੀਰੇ ਲੱਗ ਗਏ ਉੱਲੇ ਪਸੰਦ ਛੱਡ ਤਾ ਵੀਰੇ।
ਕਿੰਦੀ ਇਟਲੀ ਦੇ ਨਾਂ ਤੇ ਦੀ ਆਪਣਾ।
ਕੀ ਨਾਮ ਤੇਰੀ ਵੀਰੇ?
ਕਿੰਦੀ ਇਟਲੀ ਦੇ ਨਾਂ ਤੇ।
ਠੀਕ। ਕੀ ਘਰੋਂ ਕਿਹਦੇ ਸੀਗਾ ਵੀਰੇ?
ਇਹ ਬਾਈ ਸਾਹਮਣਾ ਤੇ ਮਣੀ ਬੇਨੜਾ ਵੀਰੇ, ਉਹਨਾਂ ਦੇ ਘਰੋਂ ਬੱਚਾ।
ਠੀਕ ਹੈ, ਠੀਕ ਹੈ। ਮੋੜਿਆ ਕਿਹਨੇ ਆ ਬਾਈ?
ਜੱਸ ਮੰਨਵੀਂ ਦੇ ਵੀਰੇ ਬਬਲਾ ਖੁਰਦ ਨੇ।
ਠੀਕ ਹੈ, ਠੀਕ ਹੈ। ਜੱਸ ਮੰਨਵੀਂ ਤੇ ਬਬਲਾ ਖੁਰਦ।
ਬਬਲਾ ਖੁਰਦ ਵੀਰੇ।
ਠੀਕ ਹੈ, ਠੀਕ ਹੈ ਵੀਰੇ।
ਹਾਂ ਵੀਰੇ, ਪਿੰਡ ਮੁਹੰਮਦਗੜ੍ਹ ਬਹੁਤ ਸੋਹਣੀ ਬਾਜੀ ਹੋ ਰਹੀ ਹੈ ਵੀਰੇ। ਤੇ ਅਜੇ 9 ਵਜੇ ਨਹੀਂ ਬਾਈ, ਰੋਟੀ ਆ ਵੀ ਗਈ। ਪੂਰੀ ਵਧੀਆ ਬਾਜੀ ਚੱਲ ਰਹੀ ਆ ਦੂਸਰ ਦੀ ਅੱਜ ਪਿੰਡ ਮੁਹੰਮਦਗੜ੍ਹ।
ਬਸ ਉਰੇ ਲਾ ਦੇ,
ਲਵਾ ਦੇ, ਕਿੱਥੇ ਲਵਾਉਣ ਗਗਨੇ ਲਵਾ ਦੇ ਮਾੜੀ ਪੂੰਛ ਤੇ ਲਾ ਵੀਰੇ, ਪੂੰਛ ਤੇ ਦੇਖ ਲੈ ਕਿੰਨੀ ਕਿੰਨੀ ਲਵਾਉਣੀ, ਲਵਾ ਲਾ।
ਦੋ ਲਾ ਦੇ, ਦੋ ਲਾ ਦੇ ਜੀ, ਪੂੰਛ ਤੇ ਜਿੰਨੇ ਮਰਜ਼ੀ ਲਾਈ।
ਕੀ ਨਾਮ ਤੇ ਆ ਵੀਰੇ?
ਇਹ ਫੌਜੀ ਕੁੰਡਰਾਂ ਦੇ ਨਾਂ ਤੇ ਆ ਬਾਈ।
ਠੀਕ ਆ ਬਾਈ।
ਇੱਥੇ ਟਿੱਕ ਕਰ ਲਾ ਮਾੜੀ, ਲਿਖ ਕੇ ਅੱਡ। ਉਹ ਵੀਰੇ ਮਾੜੀ ਉਹ
ਚੱਲ ਗਗਨੇ।
ਹਾਂਜੀ ਵੀਰੇ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਵੀਰੇ ਪਿੰਡ ਮੁਹੰਮਦਗੜ੍ਹ 9 ਕਬੂਤਰਾਂ 'ਚ ਤੀਸਰ ਪੈ ਗਈ ਤੇ ਇੱਕ ਹਜੇ ਫੜਿਆ ਗਿਆ, ਬਾਕੀ ਹਜੇ ਮੋਹਰਾਂ ਲੱਗਣੀਆਂ ਰਹਿੰਦੀਆਂ ਨੇ ਤੇ ਬਹੁਤ ਵਧੀਆ ਬਾਜੀ ਚੱਲ ਰਹੀ ਹੈ ਵੀਰੇ। ਤੇ ਕੱਲ੍ਹ ਨੂੰ ਤੀਸਰ ਉੱਡੂਗੀ ਤੇ ਬਹੁਤ ਵਧੀਆ ਬਾਜੀ ਦੇ ਵਿੱਚ ਸਾਰਾ ਕੁਝ
ਸਵੇਰੇ ਕਿੰਨੇ ਉੱਡੇ ਸੀ ਵੀਰੇ ਦੂਸਰ ਚ?
ਸਵੇਰੇ ਵੀਰੇ 16 ਉੱਡੇ ਸੀ, ਕੱਲ੍ਹ 20 'ਚ ਪਈ ਸੀ, 4 ਫੜੇ ਨਹੀਂ ਗਏ, 16 ਉੱਡੇ ਸੀਗੇ।
ਠੀਕ ਹੈ।
ਤੇ ਅੱਜ 9 'ਚ ਤੀਸਰ ਪੈ ਗਈ ਵੀਰੇ।
ਹੋਰ ਵੀਰੇ ਪਿੰਡ ਵਾਲੇ ਕਬੂਤਰਾਂ ਵਾਲਿਆਂ ਵੱਲੋਂ ਕੋਈ ਮੁਸ਼ਕਲ?
ਨਹੀਂ ਨਹੀਂ ਵੀਰੇ, ਨਹੀਂ ਨਹੀਂ, ਕੋਈ ਮੁਸ਼ਕਲ ਨਹੀਂ।
ਮੁਸ਼ਕਲ ਹੋਈ ਹੋਵੇ ਕਬੂਤਰਾਂ ਵਾਲਿਆਂ?
ਕਬੂਤਰਾਂ ਵਾਲਿਆਂ ਨੇ ਪੂਰਾ ਸਾਥ ਦਿੱਤਾ, ਪਿੰਡ ਵਾਲਿਆਂ ਨੇ ਪੂਰਾ ਸਹਿਯੋਗ ਦਿੱਤਾ।
ਵੀਰੇ ਰੋਟੀ ਪਾਣੀ ਦਾ ਬਹੁਤ ਕਹਿੰਦੇ ਪ੍ਰਬੰਧ ਤੁਹਾਡਾ ਤਗੜਾ ਸੀਗਾ ਵੀਰੇ। ਕੀ ਨਾਮ ਜਿਹੜੇ ਨੇ ਵੀਰੇ, ਜਿੱਤਾਂ ਕਿੰਨੀਆਂ ਦੇਣੀਆਂ ਤੁਹਾਨੂੰ?
ਤਿੰਨ ਜਗ੍ਹਾ ਜਿੱਤ ਦੇਣੀ ਆ ਵੀਰੇ।
ਠੀਕ ਹੈ ਜੀ। ਪਹਿਲੇ ਨੂੰ ਕੱਪ?
ਪਹਿਲੇ ਨੂੰ ਕੱਪ 500 ਦੀ ਜਿੱਤ, ਦੂਜੇ ਨੂੰ ਕੱਪ 300 ਦੀ ਜਿੱਤ, ਤੀਜੇ ਨੂੰ ਕੱਪ 200 ਦੀ ਜਿੱਤ।
ਠੀਕ ਹੈ ਜੀ। ਤੀਸਰ ਲਈ ਪਿੰਡ ਦੇ ਰਿਹਾ ਵੀਰੇ ਸਹਿਯੋਗ ਪੂਰਾ?
ਹਾਂ ਹਾਂ ਵੀਰੇ, ਪੂਰਾ ਸਾਰਾ ਪਿੰਡ।
ਠੀਕ ਹੈ, ਠੀਕ ਹੈ ਵੀਰੇ।
ਹਾਂ ਵੀਰੇ, ਆ ਤੀਸਰ ਪਈ ਆ ਜਿਹੜੇ ਕਬੂਤਰਾਂ 'ਚ 9 ਕਬੂਤਰ ਨੇ ਬਾਈ। ਸੁਖਮਣੀ ਆਲਮਵਾਲ, ਸਣੀ ਐਣੋ, ਕੱਦੂ ਹਾਥਣ, ਕਿੰਦੀ ਇਟਲੀ, ਸੁੱਖਾ ਭਿੰਡਰ, ਫੌਜੀ ਕੁਨਰਾ, ਰਾਜੂ ਸਰੌਦ, ਜੋਤੀ ਮਿਹਰਨਾ, ਕਾਲਾ ਬਧੇਸਾ ਬਾਈ। ਇਹ 9 ਕਬੂਤਰਾਂ ਦੇ ਤੀਸਰ ਪਈ ਆ ਬਾਈ। ਕੱਲ ਨੂੰ ਇਹ 9 ਕਬੂਤਰ ਉੱਡਣਗੇ।
ਨੌ ਪਤਲੇ ਇਹਦਾ ਕੀ ਹੈ ਨਾ?
ਕਾਲੇ ਮੋਹਰ ਦੱਸੀ ਕਿੱਥੇ ਲਾਈਏ?
ਲਾ ਦੋ ਕਿਤੇ ਮੋਹਰ।
ਜਿੱਥੇ ਮਰਜ਼ੀ
ਲਾ ਨਾ।
ਕੀ ਨਾਮ ਤੇ ਬਾਈ ਕਬੂਤਰ ਜੀ?
ਸਨੀ ਐਨੋ ਵੀਰੇ।
ਇੱਥੇ
ਇਹ ਕਿਹੜੇ ਨਾਮ ਤੇ ਵੀਰੇ?
ਕੱਦੂ ਹਾਥਨ ਜੀ।
ਠੀਕ ਹੈ, ਠੀਕ ਹੈ। ਇਹ ਦੋਨੇ ਰਾਮ ਵੀਰੇ ਤੁਸੀਂ ਹੋ ਮੋੜੇ ਸੀਗੇ?
ਹਾਂ ਵੀਰੇ, ਰਾਮ ਹਾਥਨ।
ਠੀਕ ਆ, ਕੋਈ ਨੀ।
ਕੀ ਨਾਮ ਤੇ ਵੀਰੇ ਇਹ?
ਰਾਜੂ ਸਰੌਦ ਜੀ।
ਠੀਕ ਹੈ। ਕਿਹਨੇ ਮੋੜਿਆ ਸੀ ਵੀਰੇ ਇਹ?
ਬਾਬੂ ਜੀ ਕੋਲ ਜੀ।
ਹੈਲੋ।
ਕੱਲ ਨੂੰ ਤੀਸਰੇ ਵੀ ਬਾਬੂ ਕੋਪੇ ਮੋੜੂ ਵੀਰੇ?
ਹਾਂਜੀ ਹਾਂਜੀ।
ਹਾਂ।
ਓਕੇ ਵੀਰੇ।
ਇਹ ਸੁਖਮਣੀ ਆਲਮਵਾਲ
ਇੱਥੇ ਪੂੰਛ ਤੇ ਲਾ ਲਾ।
ਜਿੱਥੇ ਮਰਜ਼ੀ ਲਾ। ਓਏ ਪੂੰਛ ਰੱਖ ਲੈ।
ਪੂੰਛ ਤੇ ਰੱਖ ਲੈ। ਉਰੀ ਲਾ ਵੀਰੇ।
ਕੀ ਨਾਮ ਤੇ ਆ ਬਾਈ ਇਹ ਕਬੂਤਰ?
ਸੁਖਮਣੀ ਆਦਮ।
ਹਾਂ, ਬਸ ਠੀਕ ਹੈ ਜੀ।
ਕਿਹਨੇ ਮੋੜਿਆ ਸੀ ਵੀਰੇ ਇਹ?
ਗੁਰਦਾਸਾਂ ਦੇ ਰਿਆਂ ਨੇ ਵੀਰੇ।
ਦਲਿਆਂ ਵਾਲਿਆਂ ਨੇ ਮੋੜਿਆ ਸੀ। ਚਾਰ ਵੜੇ ਆ ਹੈ।
ਪੰਜ ਪੰਜ ਪੰਜ।
ਪੰਜ।
ਫੜ ਲਿਆ ਵੀ ਉਹਨਾਂ ਨੇ ਵੀ ਦੇਖ ਲਿਆ।
ਫੜ ਲਿਆ।
ਕਹਿੰਦੀ ਕਿ ਕੋਠੇ ਤੋਂ, ਕਹਿੰਦੀ ਕਿਹੜਾ ਕੋਠਾ ਨਹੀਂ ਆਪਦਾ ਇਹ ਕਬੂਤਰ।
ਇੱਕ ਰਾਂ
ਦਿਖਾ ਦੇ ਮਾੜਾ ਜਿਹਾ ਰੰਗ।
ਆ ਜਾ ਆ।
ਮੁੰਡਾ ਕੰਨੀ ਕੱਢਣਾ ਮੇਰੇ ਕੰਨੀ।
ਕੀ ਹਾਲ ਆ?
ਕਿਵੇਂ ਬਾਈ?
ਵਧੀਆ।
ਵਧੀਆ ਵਧੀਆ।
ਬੈਠਾ ਰਹਿ। ਕਿਵੇਂ?
ਅੱਛਾ, ਉਹ ਡੰਡੇ ਵਾਲਾ।
ਕੀ ਨਾਮ ਤੇ ਆ ਵੀਰੇ?
ਮੇਰੇ ਕਿੰਦੀ ਇਟਲੀ ਦੇ।
ਕਿਹਦੇ ਘਰੋਂ ਆ ਵੀਰੇ?
ਇਹ ਜੱਸ ਇਹਦੇ ਬੈਨੜੇ ਵਾਲੇ ਤੇ ਮਣੀ ਤੇ।
ਠੀਕ ਆ ਵੀਰੇ।
ਸਾਹਮਣੇ ਦੇ।
ਠੀਕ ਆ ਵੀਰੇ। ਇਹ ਕੀ ਨਾਮ ਤੇ ਆ ਵੀਰੇ?
ਕਾਲਾ ਬਦੇਸਾ ਵੀਰੇ।
ਖੰਭ ਜਿਹਾ ਕਰ ਲਾ ਸਾਡਾ ਸਾਈਡ ਦੀ।
ਕਿਹਨੇ ਮੋੜਿਆ ਸੀ ਵੀਰੇ ਇਹ?
ਬੱਗੜ ਬਦੇਸੇ ਨੇ, ਭਰਾ ਨੇ ਮੇਰੇ ਨੇ।
ਠੀਕ ਆ ਬਾਈ।
ਠੀਕ ਹੈ ਵੀਰੇ। ਕੱਲ ਨੂੰ ਕਵੇ ਛਡਾਉਣੇ ਨੇ?
ਬੈੜਾ।
ਜੋਤੀ ਵੀ ਨਾ ਵੀਰੇ।
ਤੇ ਪੂੰਛ ਤੇ ਵੀਰੇ।
ਇੱਥੇ ਰੱਖ ਲਾ ਵੀਰੇ, ਉਹ ਇਹਦੇ ਉੱਪਰ ਲਾਉਂ ਬਸ ਜਿੱਥੇ ਲੱਗੀ ਹੈ ਪਹਿਲਾਂ।
ਕਿਹਦੇ ਨਾਮ ਤੇ ਸੀ ਬਾਈ ਇਹ? ਕਿਹਨੇ ਮੋੜਿਆ ਸੀਗਾ?
ਇਹ ਹੈ ਹੈਰੀ ਤੇ ਮੈਂ ਵੀਰੇ। ਜੋਤੀ ਵੀ ਇਹਨਾਂ ਤੇ।
ਠੀਕ।
ਪੂੰਛ ਤੇ ਪੂੰਛ ਤੇ।
ਇਹਦੇ ਉੱਪਰ ਰੱਖ ਲੈ।
ਕੀ ਨਾਮ ਤੇ ਸੀਗਾ ਬਈ ਇਹ?
ਸੁੱਖਾ ਪਿੰਡ।
ਠੀਕ ਹੈ।
ਹੈਲੋ, ਠੀਕ ਆ ਵੀਰੇ। ਯਾਰ ਕਾਲੇ ਨੌ ਨੇ, ਇੱਕ ਤਾਂ ਹੈਗਾ ਰਾਜੂ ਸਰਾ, ਜੋਤੀ ਮੇਨ।
ਆ ਬੱਚਾ ਆ ਗਿਆ ਬਾਈ, ਜਿਹਦਾ ਹੈਗਾ ਗਾ ਲੈ ਜਿਓ ਫੜ ਕੇ।
ਲੈ ਜਿਓ ਬਾਈ, ਮੇਰੇ ਘਰੋਂ ਲੈ ਜਿਓ ਫੜ ਕੇ ਕੁਲਦੀਪ ਦੇ।
ਇੱਕ ਸਾਡੇ ਪਿੰਡ ਵਾਲਿਆਂ ਦਾ।
ਮੋਹਰ ਲੱਗੀ ਹੋਈ ਆ।
ਇੱਥੇ ਛੁੱਟਿਆ ਦੀ ਗੱਲ ਹੈ ਜੀ।
ਆ ਬੱਚਾ ਬਾਈ।
ਨਹੀਂ ਪਰ
ਕੁਲਦੀਪ ਦੇ ਘਰੇ।
ਹਾਂ ਵੀਰੇ, 9 ਚ ਤੀਸਰ ਪਈ ਸੀ ਪਿੰਡ ਮੁਹੰਮਦਗੜ੍ਹ ਤੇ ਨੌਆਂ ਦੀ ਮੋਹਰਾਂ ਲੱਗ ਗਈਆਂ ਵੀਰੇ। ਸੁਖਮਣੀ ਆਦਮਵਾਲ, ਸਣੀ ਇਹਨੂੰ, ਕੱਦੂ ਹਾਥਣ, ਕਿੰਦੀ ਇਟਲੀ, ਸੁੱਖਾ ਭਿੰਡਰ, ਫੌਜੀ ਕੁਨਰਾ, ਰਾਜੂ ਸਰੌਦ, ਜੋਤੀ ਮਿਹਰਨਾ, ਕਾਲਾ ਵਧੇਸਾ। ਇਹ ਨੌ ਕਬੂਤਰ ਉੱਡਣਗੇ ਬਾਈ ਕੱਲ ਨੂੰ।
ਆ ਦੇ ਰੱਖੀ ਉੱਤੇ।